ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਾਡੀ ਵਿੱਚ ਨਾ ਬਾਜ ਲਈ ਦੁਬਾਰਾ।
ਵਾਹਿਗੁਰੂ ਜੀ ਤੁਹਾਨੂੰ ਬਹੁਤ ਤੰਦਰੁਸਤੀ ਦੇਵੇ ਜੀ।
ਵਿੱਚ ਲੈ ਕੇ ਆਵਾਂਗੇ ਹੁਣ ਤਾਂ।
ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਮੈਚਿੰਗ ਦੇ ਕਾਟਨ ਦੇ ਸੂਟ ਪੂਰੇ ਵਧੀਆ। ਇਹਨਾਂ ਦੀਆਂ ਕਾਪੀਆਂ ਵੀ ਆ ਰਹੀਆਂ, ਕਾਪੀ ਨਹੀਂ ਹੈਗੀ, ਇਹ ਪੂਰੇ ਵਧੀਆ ਸੂਟ ਹੈ ਜੀ। ਤੇ ਜਿਹੜੀ
ਉਹੀ ਕਾਟਨ, ਸਾਮੀ ਕਾਟਨ ਆ ਜਿਹੜੀ ਪਿਛਲੀ ਵਾਰ ਤੁਸੀਂ ਐ ਕਿਹਾ ਸੀਗਾ ਸਿਰਾ ਚੀਜ਼ ਆ, ਸਿਰਾ ਚੀਜ਼ ਆ, ਗਾਹ ਪਾ ਤੁਸੀਂ ਸਾਮੀ ਕਾਟਨ।
1.75 ਦੀ ਕੱਟ ਸ਼ਰਟ ਦੀ ਰਹੂਗੀ ਜੀ, ਵੱਡੇ ਪਣੇ ਚ 60 ਪਣੇ ਚ ਤੇ 2 ਮੀਟਰ ਦੀ ਰਹੂਗੀ ਸਲਵਾਰ। ਪੂਰਾ ਖੁੱਲਾ ਡੁੱਲਾ ਮੋਟੇ ਬੰਦੇ ਦਾ ਵੀ ਸੂਟ ਬਣੂਗਾ। ਆ ਗਿਆ ਜੀ ਪਹਿਲਾ ਕਲਰ।
ਦੇਖੋ ਜੀ। ਐਦੂੰ ਪਹਿਲਾਂ ਇਹ ਸੂਟ ਹੈ ਘੱਟੋ ਘੱਟ 6-7 ਵਿਕ ਵੀ ਚੁੱਕੇ ਆ ਜੀ।
ਹਾਂ, 2, 4 ਤੇ 2 6, 6 ਵਿਕ ਗਏ।
6 ਸੂਟ ਆਲਰੇਡੀ ਵਿਕ ਚੁੱਕੇ ਜੀ ਅਲੱਗ ਅਲੱਗ ਕਲਰਾਂ ਦੇ।
ਆ ਲਓ ਜੀ, ਆ ਇਹਦੇ ਨਾਲ ਸਲਵਾਰ ਹੈ ਜੀ।
ਇਹ ਸਾਰੇ ਸਿੰਗਲ ਸਿੰਗਲ ਸੂਟ ਆ ਜੀ।
ਕੋਈ ਭਾਵੇਂ ਡਬਲ ਹੋਵੇ, ਨਹੀਂ ਸਿੰਗਲ ਹੈ। ਇਹ ਆ ਗਿਆ ਜੀ ਆਪਣਾ ਪਹਿਲਾ ਕਲਰ।
ਆ ਵੀ ਕਲਰ ਘੈਂਟ ਆ ਯਾਰ।
ਆ ਦੇਖੋ ਜੀ, ਮੋਹਰਾਂ ਲੱਗੀਆਂ ਹੋਈਆਂ।
ਪੱਕੀਆਂ।
ਐਕਸਪੋਰਟ ਕਾਟਨ ਹੈ, ਪੱਕੀਆਂ ਮੋਹਰਾਂ।
ਕਲਰ ਜੀ ਟੋਟਲੀ ਡਿਫਰੈਂਟ ਤੇ ਸੋਹਣੇ ਆ। ਮੈਨੂੰ ਪਤਾ ਸੀ ਮੈਨੂੰ ਯਾਦ ਕਰ ਰਹੇ ਹੋਣਗੇ, ਬਹੁਤ ਟਾਈਮ ਹੋ ਗਿਆ ਮੈਂ ਕੰਮ 'ਚ ਬਿਜੀ ਸੀਗਾ।
ਤੇ ਸੂਟਾਂ ਦੀ ਕੀਮਤ ਹੈ ਜੀ ਆਨਲੀ ਤੇ ਓਨਲੀ 550।
ਰੇਟ ਆਪਣਾ ਜੀ ਪਿਛਲੀ ਗਰਮੀ ਵਾਲੀ ਹੈ ਜੀ, ਆਪਾਂ ਵਧਾਇਆ ਨਹੀਂ ਰੇਟ ਨੂੰ।
ਆ ਲਓ ਜੀ।
ਤੁਹਾਨੂੰ ਪਤਾ ਹੀ ਵੱਧ ਰਿਹਾ, ਪਰ ਆਪਾਂ ਰੇਟ ਸੇਮ ਰੱਖਿਆ ਨਾ ਮੰਮੀ ਜੀ।
ਪਿਓਰ ਕਾਟਨ ਦੇ ਸੂਟ ਹੈ ਜੀ, ਪੂਰੇ ਵਧੀਆ ਪਾਰਟੀ ਵੀਅਰ ਸੂਟ ਹੈ, ਜਾਣੀ ਕਿ ਇਹ ਖਰਾਬ ਨਹੀਂ ਹੁੰਦੇ। ਆ ਇਹਦੀ ਬਾਟਮ ਆ ਗਈ ਜੀ, ਪਿਓਰ ਕੈਮਰਿਕ ਰਹੂਗੀ ਜੀ। ਦੀਪੂ, ਇਹ ਇੱਕ ਸੂਟ ਤੋਲ ਕੇ ਦੇਖਿਆ, ਐ ਪਤਾ ਲੱਗ ਜੂ ਵੀ ਇਹ ਕਿੰਨੇ ਚ ਜਾਊਗਾ।
ਹੱਥ ਤੇਰੀ ਮੇਰੇ।
ਹਾਂ, ਵੀਡੀਓ ਕਰਾ ਪੋਜ਼ ਕਰ ਦੇ। ਦੀਪੂ, ਕਹੀਂ ਵੀ ਫੋਟੋ ਖਿੱਚੀ ਖਿੱਚੀ ਹੋਈ ਜੀ।
ਅੱਧਾ ਕਿਲੋ weight ਹੈ ਜੀ, 50 ਰੁਪਏ ਚ ਆ ਜੀ ਤੁਹਾਡੇ ਕੋਲੇ।
ਹਾਂਜੀ, ਅੱਧਾ ਕਿਲੋ weight ਚ ਆ ਰਿਹਾ ਇਹ। ਇਹ ਸਾਰੀ ਬ੍ਰਾਂਡਡ ਕਾਟਨ ਐਕਸਪੋਰਟ ਦੀ।
ਆਹ ਕਲਰ ਕਿੰਨਾ ਘੈਂਟ ਆ ਨਾ, ਪਹਿਲੀ ਵਾਰ ਆਇਆ ਕਲਰ।
ਖਰਾਬ ਨਹੀਂ ਹੁੰਦਾ ਜੀ ਸੂਟ।
ਆਹ ਦੇਖੋ।
ਬਹੁਤ ਅੱਛੇ ਕੱਪੜੇ ਆ ਜੀ, ਤੁਹਾਡੇ ਲਈ ਲੈ ਕੇ ਮੈਂ ਤੇ ਦੀਪੂ ਹਾਜ਼ਰ ਹਾਂ।
ਆਹ ਡਿਜ਼ਾਈਨ 'ਚ ਨਾ ਆਪਣੇ ਪਿਛਲੀ ਵਾਰ ਜੀ ਘੱਟ ਪੀਸ ਆਇਆ ਸੀਗਾ, ਬਹੁਤ ਕਸਟਮਰਾਂ ਨੇ ਦੁਬਾਰੇ ਦੁਬਾਰੇ ਮੰਗ ਕੀਤੀ, ਪਰ ਇਦੋਂ ਮੁੜ ਕੇ ਮਿਲਿਆ ਨਹੀਂ, ਬਟ ਆਹ ਸੂਟ ਮਿਲਿਆ ਆਪਣੇ ਨੂੰ।
ਆ ਇਹਦੀ ਬਾਟਮ ਹੈ ਜੀ।
ਦੇਖੋ ਕਿੰਨਾ ਪਿਆਰਾ ਕਲਰ ਆ ਜੀ ਇਹ, ਤੇ ਨਵੀਂ ਚੀਜ਼ ਆ।
ਪਿਓਰ ਕਾਟਨ ਦੇ ਸੂਟ ਆ ਭਾਈ ਬੱਚਿਓ, ਖਰੀਦ ਲਓ।
ਆਪਣੇ ਕੋਲ ਜਿਹੜਾ ਕੱਪੜਾ ਕਿ ਹਜੇ ਤੱਕ ਮਾਰਕੀਟ 'ਚ ਇੰਨਾ ਆਇਆ ਨਹੀਂ ਜੀ, ਇਹ ਬਹੁਤ ਕਿਸੇ ਕਿਸੇ ਕੋਲ ਉਹਨੂੰ ਕੱਪੜਾ ਦੇਖਣ ਨੂੰ ਮਿਲੂਗਾ।
1.75 ਕੱਟ ਹੈ ਸ਼ਰਟ ਜੀ, ਵੱਡੇ ਪਣੇ 'ਚ ਹੈ, ਪੂਰੀ ਵਧੀਆ ਖੁੱਲੀ ਡੁੱਲੀ ਲੰਮੇ ਕੱਦ ਦੀ ਬਣਦੀ ਹੈ ਇਹ ਸੂਟ ਤੇ 2 ਮੀਟਰ ਦੀ ਵੱਡੇ ਪਣੇ 'ਚ ਸਲਵਾਰ ਆ। ਲਓ ਜੀ, ਆ ਪੀਚ ਜੀ ਕਲਰ ਦੇ ਨਾਲ ਸਲਵਾਰ ਆ ਗਈ। ਆਪਣੇ ਵਰਗੇ ਰੰਗ ਤੁਹਾਨੂੰ ਕਿਤੋਂ ਨਹੀਂ ਮਿਲਣੇ, ਆਪਾਂ ਚੁਣ ਚੁਣ ਕੇ ਰੰਗ ਲੈ ਕੇ ਆਉਣੇ ਆ ਸੋਡੀ ਖਾਤਰ।
ਆਹ ਦੇਖੋ ਜੀ, ਕਿੰਨੇ ਸੋਹਣੇ ਕਲਰ ਆ ਜੀ, ਕਿਹੜੇ ਮਰਜ਼ੀ ਇਹਦਾ ਪਾਓ ਕੱਪੜਾ ਜੀ।
ਬਰੀਕ ਡਿਜ਼ਾਈਨ ਵੀ ਹੈ, ਵੱਡੇ ਵੀ ਆ। ਦੇਖੋ ਜੀ, ਤੇ ਇਹਦੀ ਫੋਟੋ ਦੇਖ, ਚੱਕ ਕੇ ਦਿਖਾਉਣ ਦੀ ਲੋੜ ਤਾਂ ਨਹੀਂ?
ਦਿਖ ਰਿਹਾ ਹੈ?
ਪੂਰਾ ਘੈਂਟ ਆ ਰਿਹਾ ਕਲਰ।
ਆ ਦੇਖੋ ਜੀ, ਇਹਦੇ ਨਾਲ ਆ ਗਈ ਐਵੇਂ ਜਿੱਕਰ।
ਪਰਪਲ ਟਾਈਪ ਜਿਹਾ ਕਲਰ, ਕਿਹੜੇ ਕਲਰ?
ਗੰਡੇ ਦੇ ਪੱਤ ਵਰਗਾ ਸੂਟ ਜਿਹਾ ਰੰਗ ਜਿਹਾ ਕਹਿ ਸਕਦੇ ਹਾਂ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਬਿਲਕੁਲ ਭੁੱਲਣਾ ਨਹੀਂ ਜੀ।
ਕਲਰ ਵੀ ਨਵੇਂ ਆ ਜੀ ਇਹ 'ਚ ਤੇ ਡਿਜ਼ਾਈਨਿੰਗ ਵੀ ਨਵੀਂ ਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰੀ ਚੱਲਿਓ, ਡਿਜ਼ਾਈਨਿੰਗ ਸਾਰੇ ਟੋਟਲੀ ਟੋਟਲੀ ਨਵੀਂ ਹੈ ਇਹਦੀ।
ਘੈਂਟ ਤੋਂ ਘੈਂਟ ਰੰਗ ਹੈ ਜੀ। ਆ ਦੇਖੋ, ਪੂਰੇ ਵਧੀਆ ਆ ਗਿਆ
ਆਹ ਦੇਖੋ ਜੀ, ਆਹ ਕਲਰ ਦੇ ਆਹ ਚ ਡਿਜ਼ਾਈਨ ਦੇਖੋ ਜੀ। ਕਲਰ ਤਾਂ ਚਲ ਮੈਂ ਸੇਮ ਹੋ ਜਾਂਦਾ, ਡਿਜ਼ਾਈਨ ਦੇਖੋ ਇਹਦਾ।
ਆ ਦੇਖੋ ਜੀ, ਕਿੰਨਾ ਪਿਆਰਾ ਸੂਟ।
ਆਹ ਡਿਜ਼ਾਈਨ ਤੁਹਾਨੂੰ ਆਪਣੇ ਤੋਂ ਇਲਾਵਾ ਕਿਤੇ ਨਹੀਂ ਮਿਲਣਾ।
ਸੂਟ ਦੀ ਕੀਮਤ ਆ ਜੀ 550 ਤੇ 50 ਰੁਪਏ ਦੀ ਡਿਲੀਵਰੀ ਆ। ਪਲੀਜ਼ ਡਿਲੀਵਰੀ ਵਾਰੀ ਐ ਨਾ ਕਿਹਾ ਕਰੋ ਵੀ ਡਿਲੀਵਰੀ ਛੱਡ ਦਿਓ। ਡਿਲੀਵਰੀ ਵੀਰੇ ਡਾਕਖਾਨੇ 'ਚ ਪੈਸੇ ਲੱਗਦੇ ਆ। ਜੇ ਡਾਕਖਾਨੇ ਵਾਲੇ ਫ੍ਰੀ ਲਾਉਂਦੇ ਹੁਣ ਤਾਂ ਅਸੀਂ ਲਾ ਦਈਏ ਫ੍ਰੀ।
ਆਪਾਂ ਤਾਂ ਜੀ ਰੇਟ ਘੱਟ ਰੱਖੇ ਹੋਏ ਜੀ, ਡਿਲੀਵਰੀ ਕਸਟਮਰ ਦੀ ਹੁੰਦੀ ਜੀ।
ਅਸੀਂ ਡਿਲੀਵਰੀ ਵਿੱਚ ਤਾਂ ਨਹੀਂ ਲਾਉਂਦੇ ਕਿਉਂਕਿ ਕਈ ਵਾਰੀ ਜਿਹੜੀ ਕੱਪੜਾ ਵੀ ਵੱਧ 'ਚ ਵੀ ਲੱਗ ਜਾਂਦਾ, ਘੱਟ 'ਚ ਵੀ ਲੱਗ ਜਾਂਦਾ। ਆ ਲਓ ਜੀ।
ਜਿਵੇਂ ਵਿੱਚ ਕਰਦੇ ਕਿ ਜੀ 100 ਰੁਪਏ ਡਿਲੀਵਰੀ ਲੈਂਦੇ ਆ, ਆਪਾਂ ਤਾਂ ਜੀ 50 ਲੈਂਦੇ ਹਾਂ। ਸੂਟ ਤੁਹਾਨੂੰ ਦੱਸੀ ਜਾਂਦੇ ਆ, ਇਹ ਜਿਵੇਂ ਅੱਧਾ ਕਿਲੋ ਚ ਹੁੰਦੇ ਆ ਤੇ 50 ਹੀ ਲੈਂਦੇ ਆ।
ਚੁੰਨੀ ਵਾਲਾ ਸੂਟ 65 'ਚ ਵਗ ਜਾਂਦਾ ਹੈ। ਆ ਲਓ ਜੀ, ਇਹਦੇ ਨਾਲ
ਜੇ ਕਿਲੋ ਚ ਹੁੰਦਾ ਤਾਂ ਆਪਾਂ 65 ਲੈਂਦੇ ਹਾਂ ਜੀ। ਆਪਣਾ ਉਹ ਹਿਸਾਬ ਨਹੀਂ ਹੈਗਾ ਆਪਾਂ 100 ਰੁਪਏ ਡਿਲੀਵਰੀ ਸਿੱਧਾ ਲਈਏ, ਆਪਾਂ ਲੈਂਦੇ ਹਾਂ ਵੇਟ ਦੇ ਆਪਣਾ।
ਅਸੀਂ ਕਦੇ ਸਿੱਧਾ ਚਾਰਜ ਨਹੀਂ ਲਾਉਂਦੇ ਵੀਰੇ, ਸਮਝਿਆ ਕਰੋ ਸਾਡੀ ਮਜਬੂਰੀ। ਅਸੀਂ ਤੁਹਾਨੂੰ ਇਹੀ ਕਹਿੰਦੇ ਆ ਵੀ ਤੁਹਾਨੂੰ ਵੀ ਇਹਦੇ 'ਚ ਘਾਟਾ ਹੀ ਪੈਂਦਾ। ਆ ਲਓ ਜੀ।
ਆਹ ਦੇਖੋ, ਡਿਜ਼ਾਈਨਿੰਗ ਦੇਖੋ, ਨਾਲੇ ਕਲਰ ਵੀ ਦੇਖੋ ਕਿੰਨਾ ਘੈਂਟ ਆ, ਕਿੰਨਾ ਪਿਆਰਾ ਕਲਰ ਆ।
ਇਹਦੇ ਨਾਲ ਆ ਗਈ ਜੀ ਆਫ ਵਾਈਟ ਸਲਵਾਰ। ਆ ਲਓ ਜੀ, ਤੁਹਾਨੂੰ ਕਿਹਾ ਵੀ ਆਪਾਂ ਚੁਣਵੇਂ ਚੁਣਵੇਂ ਰੰਗ ਲੈ ਕੇ ਆਉਣੇ ਆ। ਸਕਰੀਨਸ਼ਾਟ ਲੈ ਲਿਆ ਕਰੋ ਪਲੀਜ਼, ਸਾਨੂੰ ਵੀ ਔਖਾ ਹੋ ਜਾਂਦਾ ਸਕਰੀਨਸ਼ਾਟ ਤੋਂ ਬਿਨਾਂ।
ਬਸ ਮੈਨੂੰ ਮਾਫ ਕਰ ਦਿਓ ਕਿਉਂਕਿ ਮੈਂ ਜੀ ਕੰਮ 'ਚ ਬਿਜੀ ਹੋਣ ਕਰਕੇ ਮੇਰੇ ਤੋਂ ਵੀਡੀਓ ਬਣਾਈ ਨਹੀਂ ਗਈ। ਅੱਜ ਫ੍ਰੀ ਹੋਇਆ ਸੀਗਾ ਜੀ, ਅੱਜ ਬਣਾਉਣ ਲੱਗਾ ਵੀਡੀਓ।
ਤੁਸੀਂ ਰੰਗ ਦੇਖੋ, ਪਿਓਰ ਕੈਮਰਿਕ ਹੈ ਜੀ, ਪਿਓਰ ਕੈਮਰਿਕ। ਆਹ ਦੇਖੋ ਜੀ, ਦੀਪੂ ਵੀਡੀਓ ਬਣਾ ਫੇਰ ਗੂਠਾ ਖੁਰਕੀ।
ਕੋਈ ਜਾਂਦੀ ਆ।
ਆਹ ਦੇਖੋ ਜੀ।
ਦੇਖੋ ਜੀ, ਕਿੰਨਾ ਪਿਆਰਾ ਕਲਰ ਆ।
ਜਿਹੜਾ ਵੀ ਕਲਰ ਪਸੰਦ ਆਉਂਦਾ, ਪਲੀਜ਼
ਆਹ ਇੱਕ ਨਵਾਂ ਜਿਹਾ ਡਿਜ਼ਾਈਨ ਜਿਹਾ ਆ ਗਿਆ ਜਿਹੜਾ ਆਪਣੀ ਕਹਿੰਦੇ ਜਵਾਕਾਂ ਦੇ ਹੁੰਦਾ, ਜਵਾਕਾਂ ਦੇ ਚੀਤਾ ਡੇ ਨਾ, ਜ਼ਿਆਦਾਤਰ ਜਵਾਕਾਂ ਦੇ ਪਾਇਆ ਹੁੰਦਾ, ਛੋਟੇ ਛੋਟੇ ਜਵਾਕਾਂ ਦੇ।
ਚੀਤਾ। ਇਹ ਆ ਗਿਆ ਜੀ ਚੀਤਾ ਸਾਈਡ ਸ਼ੇਡ ਸੱਚ। ਆ ਗਈ ਜੀ ਬਲੈਕ ਬਾਟਮ।
ਤੇ ਆਪਣੀ ਵੱਡੀ ਏਜ 'ਚ
ਪਿਓਰ ਕੈਮਰਿਕ ਦੀਆਂ ਸਲਵਾਰਾਂ ਹੈ ਜੀ। ਉਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਦਿਖਾਈ ਕੁਛ ਜਾਨੀ ਤੇ ਦੇਈ ਕੁਛ ਜਾਈਏ। ਪਿਓਰ ਕੈਮਰਿਕ।
ਆਹ ਵੀ ਕਿੰਨਾ ਪਿਆਰਾ ਕਲਰ ਆ ਨਾ, ਪਿੰਕ ਜਿਹਾ।
ਆ ਲਓ ਜੀ, ਕਿਤਨਾ ਪਿਆਰਾ ਕਲਰ ਹੈ ਜੀ। ਆ ਲਓ ਜੀ, ਇਹਦੇ ਨਾਲ ਸਲਵਾਰ ਹੈ ਜੀ। ਆ ਗਿਆ ਜੀ ਆਪਣਾ ਲਾਸਟ ਸੂਟ।
ਡਿਜ਼ਾਈਨ ਦੇਖੋ ਜੀ ਇਹਦਾ ਕਿੰਨਾ ਤਕੜਾ।
ਆ ਲਓ ਜੀ, ਸਿਰਾ ਗੱਲਬਾਤ ਹੈ। ਆ ਗਈ ਜੀ ਇਹਦੇ ਨਾਲ ਕਾਫੀ ਬਾਟਮ। ਆ ਲਓ ਜੀ, ਇਹ ਸੀ ਸਾਡਾ ਲਾਸਟ ਸੂਟ। ਸੂਟ ਦੀ ਕੀਮਤ ਹੈ ਜੀ ਓਨਲੀ 550। 1.75 ਕੱਟ ਸ਼ਰਟ ਹੈ ਤੇ 2 ਮੀਟਰ ਸਲਵਾਰ ਆ। ਵੱਡਾ ਪਣਾ ਜੀ 60 ਪਣਾ ਤੇ ਪਿਓਰ ਕੈਮਰਿਕ ਹੈ ਜੀ, ਪੂਰੀ ਵਧੀਆ ਗਰਮੀ 'ਚ ਪਾਉਣ ਵਾਲੀ ਸੂਟ ਹੈ ਇਹ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਆਪ ਸਭ ਨੂੰ ਮੇਰੇ ਵੱਲੋਂ ਤੇ ਦੀਪੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਸਤਿ ਸ੍ਰੀ ਅਕਾਲ ਜੀ।